ਜੀਤਨ ਜਵੀਰੂ ਡੇਰਾ ਬਾਬਾ ਨਾਨਕ ਵਿਖੇ ਕੋਈ ਇੱਕ ਕਤਲ ਕੇਸ ਦੇ ਵਿੱਚ ਜਿਸ ਵਿੱਚ ਰਾਜੂ ਮਸੀਹ ਨਾ ਦੇ ਬੰਦੇ ਨੂੰ ਕਤਲ ਕਰ ਦਿੱਤਾ ਗਿਆ ਸੀ ਉਸ ਦੇ ਵਿੱਚ ਡੇਰਾ ਬਾਬਾ ਨਾਨਕ ਪੁਲਿਸ ਨੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਗੋਟੀয়াল ਜੀ ਦੇ ਦਿਸਨ ਨਿਰਦੇਸ਼ਾਂ ਅਨੁਸਾਰ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀ ਦੀ ਤਲਾਸ਼ ਵਿੱਚ ਭੇਜੀਆਂ ਸੀ ਜਿਸ ਦੇ ਵਿੱਚ ਪੁਲਿਸ ਨੂੰ ਬਹੁਤ ਜਲਦੀ ਸਫਲਤਾ ਮਿਲੀ ਜੋ ਕਿ ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਫਤਾਰ ਕਰ ਲਿਆ ਗਿਆ ਜਿਸ ਦੇ ਵਿੱਚ ਲੁਧਿਆਣਾ ਲੁਧਿਆਣਾ ਪੁਲਿਸ ਨੇ ਮਦਦ ਕੀਤੀ ਜਿਨ੍ਹਾਂ ਦੀ ਸਹਿਯੋਗ ਦੇ ਨਾਲ ਇਹ ਦੋਸ਼ੀ ਜਲਦ ਤੋਂ ਜਲਦ ਫੜਿਆ ਗਿਆ 6-7 ਘੰਟਿਆਂ ਦੇ ਅੰਦਰ ਸਰ ਵਜਾ ਕੀ ਰਹੀ ਹੈ ਜੀ ਕਤਲ ਦੀ ਜਿਹੜੀ ਤੇ ਵਜਾ ਇਹਨਾਂ ਦੇ ਆਪਸ 'ਚ ਹੀ ਕੋਈ ਗਾਲੀ ਗਲੋਚ ਹੋਇਆ ਇਹਨਾਂ ਦਾ ਆਪਸੀ ਗਾਲੀ ਗਲੋਚ ਹੋਇਆ ਇੱਕ ਦੂਜੇ ਨੂੰ ਮਲੇ ਜਦੋਂ ਗਾਲੀ ਗਲੋਚ ਹੋਇਆ ਉਸ ਤੋਂ ਬਾਅਦ ਹੀ ਉਹਨੇ ਤੈਸ਼ ਦੇ ਚ ਆ ਕੇ ਬੰਦੇ ਨੇ ਇਹਦਾ ਕਤਲ ਕਰ ਦਿੱਤਾ ਗਿਆ। ਸਰ ਜਿਹੜਾ ਕਤਲ ਇਹਦੇ ਇਕੱਲੇ ਵੱਲੋਂ ਕੀਤਾ ਗਿਆ ਕਿ ਉਹ ਇਹਦਾ ਨਾਲ ਹੋਰ ਵੀ ਨਾਲ ਨਹੀਂ। ਨਹੀਂ ਇਹਦੇ ਨਾਲ ਇਕੱਲਾ ਹੀ ਬੰਦਾ ਹਾਲੇ ਤੱਕ ਜਿਹੜੀ ਤਸਦੀਕ ਆਈ ਉਹਦੇ ਵਿੱਚ ਇਕੱਲਾ ਹੀ ਬੰਦਾ ਸਾਹਮਣੇ ਆਇਆ। ਇਸ ਤੋਂ ਇਲਾਵਾ ਵੀ ਇੱਥੇ ਕੋਈ ਕੇਸ ਚੱਲ ਰਹੇ ਨੇ? ਉਹ ਵਾਲੇ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਉਹਦੇ ਸਾਰੇ ਰਿਕਾਰਡ ਸ਼ਾਮਕ ਇਹ ਤੁਹਾਨੂੰ ਦੱਸਾਂਗੇ ਹਾਲ ਦੀ ਘੜੀ ਜਿਹੜਾ ਸਾਡੇ ਧਿਆਨ ਚ ਇਹੋ ਹੀ ਕੇਸ ਹੈ। ਸਰ ਕੀ ਕਾਰਵਾਈ ਕੀਤੀ ਗਈ ਹੈ ਟੋਟਲ ਇੱਥੇ ਸੂਣ ਤੱਕ ਜਿਹੜੀ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਉਹ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ ਚਲਣ ਦੀ ਜੋਗ। 23 2 ਵਿਖੇ ਕੋਈ ਇੱਕ ਕਤਲ ਕੇਸ ਦੇ ਵਿੱਚ ਜਿਸ ਵਿੱਚ ਰਾਜੂ ਮਸੀਹ ਨਾਮ ਦੇ ਬੰਦੇ ਨੂੰ ਕਤਲ ਕਰ ਦਿੱਤਾ ਗਿਆ ਸੀ ਉਸ ਦੇ ਵਿੱਚ ਨਿਹਰਾਬਾਬਾ ਨਾਨਕ ਪੁਲਿਸ ਨੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਗੋਟੀਗਲ ਜੀ ਦੇ ਦੇਸ਼ ਨਿਰਦੇਸ਼ਾਂ ਅਨੁਸਾਰ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀ ਦੀ ਤਲਾਸ਼ ਵਿੱਚ ਭੇਜੀਆਂ ਸੀ ਜਿਸ ਦੇ ਵਿੱਚ ਪੁਲਿਸ ਨੂੰ ਬਹੁਤ ਜਲਦੀ ਸਫਲਤਾ ਮਿਲੀ ਜੋ ਕਿ ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਜਿਸ ਦੇ ਵਿੱਚ ਲੁਧਿਆਣਾ ਲੁਧਿਆਣਾ ਪੁਲਿਸ ਨੇ ਮਦਦ ਕੀਤੀ ਜਿਨ੍ਹਾਂ ਦੀ ਸਹਿਯੋਗ ਦੇ ਨਾਲ ਇਹ ਦੋਸ਼ੀ ਜਲਦ ਤੋਂ ਜਲਦ ਫੜਿਆ ਗਿਆ 6-7 ਘੰਟਿਆਂ ਦੇ ਅੰਦਰ ਸਰ ਵਜਾ ਕੀ ਰਹੀ ਹੈ ਇਹ ਕਤਲ ਦੀ ਜਿਹੜੀ ਕਿਥੇ ਵਜਾ ਇਹਨਾਂ ਦੇ ਆਪਸ 'ਚ ਹੀ ਕੋਈ ਗਾਲੀ ਗਲੋਚ ਹੋਇਆ ਇਹਨਾਂ ਦਾ ਆਪਸੀ ਗਾਲੀ ਗਲੋਚ ਹੋਇਆ ਇੱਕ ਦੂਜੇ ਨੂੰ ਮਿਲੇ ਜਦੋਂ ਗਾਲੀ ਗਲੋਚ ਹੋਇਆ ਉਸ ਤੋਂ ਬਾਅਦ ਹੀ ਉਹਨੇ ਤੈਸ਼ ਦੇ ਵਿੱਚ ਆ ਕੇ ਬੰਦੇ ਨੇ ਇਹਦਾ ਕਤਲ ਕਰ ਦਿੱਤਾ ਗਿਆ ਸਰ ਜਿਹੜਾ ਕਤਲ ਇਹਦੇ ਇਕੱਲੇ ਵੱਲੋਂ ਕੀਤਾ ਗਿਆ ਕਿ ਹੋਏ ਦਾ ਨਾ ਹੋਰ ਵੀ ਨਾਲ ਨਹੀਂ ਨਹੀਂ ਇਹਦੇ ਨਾਲ ਇਕੱਲਾ ਹੀ ਸੀ ਬੰਦਾ ਹਾਲੇ ਤੱਕ ਜਿਹੜੀ ਤਸਦੀਕ ਆਈ ਉਹਦੇ ਵਿੱਚ ਇਕੱਲਾ ਹੀ ਬੰਦਾ ਸਾਹਮਣੇ ਆਇਆ ਇਸ ਤੋਂ ਇਲਾਵਾ ਵੀ ਕੋਈ ਕੇਸ ਚੱਲਦਾ ਨਹੀਂ ਉਹ ਲੈ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਉਹਦੇ ਸਾਰਾ ਰਿਕਾਰਡ ਸ਼ਾਂਕ ਕੇ ਤੁਹਾਨੂੰ ਦੱਸਾਂਗੇ ਹਾਲ ਦੀ ਘੜੀ ਜਿਹੜਾ ਸਾਡੇ ਧਿਆਨ ਚ ਇਹੋ ਹੀ ਕੇਸ ਹੈ ਸਰ ਕੀ ਕਾਰਵਾਈ ਕੀਤੀ ਗਈ ਹੈ ਟੋਟਲ ਤੱਕ ਜਿਹੜੀ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਉਹ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ ਚਲਣ ਦੀ ਜੋ ਚੀ ਤਨ 24 ਨੂੰ ਡੇਰਾ ਬਾਬਾ ਨਾਨਕ ਵਿਖੇ ਕੋਈ ਇੱਕ ਕਤਲ ਕੇਸ ਦੇ ਵਿੱਚ ਜਿਸ ਵਿੱਚ ਰਾਜੂ ਮਸੀਹ ਨਾਂ ਦੇ ਬੰਦੇ ਨੂੰ ਕਤਲ ਕਰ ਦਿੱਤਾ ਗਿਆ ਸੀ ਉਸ ਦੇ ਵਿੱਚ ਨੇਰਾਬਾਬਾ ਨਾਨਕ ਪੁਲਿਸ ਨੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਗੋਟੀয়াল ਜੀ ਦੇ ਦੇਸ਼ ਨਿਰੇਸ਼ਾਟ ਪਰਚਾ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀ ਦੀ ਤਲਾਸ਼ ਵਿੱਚ ਭੇਜੀਆਂ ਸੀ ਜਿਸ ਦੇ ਵਿੱਚ ਪੁਲਿਸ ਨੂੰ ਬਹੁਤ ਜਲਦੀ ਸਫਲਤਾ ਮਿਲੀ ਜੋ ਕਿ ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਜਿਸ ਦੇ ਵਿੱਚ ਲੁਧਿਆਣਾ ਲੁਧਿਆਣਾ ਪੁਲਿਸ ਨੇ ਮਦਦ ਕੀਤੀ ਜਿਨ੍ਹਾਂ ਦੀ ਸਹਿਯੋਗ ਦੇ ਨਾਲ ਇਹ ਦੋਸ਼ੀ ਜਲਦ ਤੋਂ ਜਲਦ ਫੜਿਆ ਗਿਆ 6-7 ਘੰਟਿਆਂ ਦੇ ਅੰਦਰ ਸਰ ਵਜਾ ਕੀ ਰਹੀ ਹੈ ਇਹ ਕਤਲ ਦੀ ਜਿਹੜੀ ਤੇ ਵਜਾ ਇਹਨਾਂ ਦੇ ਆਪਸ 'ਚ ਹੀ ਕੋਈ ਗਾਲੀ ਗਲੋਚ ਹੋਇਆ ਇਹਨਾਂ ਦਾ ਆਪਸੀ ਗਾਲੀ ਗਲੋਚ ਹੋਇਆ ਇੱਕ ਦੂਜੇ ਨੂੰ ਮਿਲੇ ਜਦੋਂ ਗਾਲੀ ਗਲੋਚ ਹੋਇਆ ਉਸ ਤੋਂ ਬਾਅਦ ਹੀ ਉਹਨੇ ਤੈਸ਼ ਦੇ ਚ ਆ ਕੇ ਬੰਦੇ ਨੇ ਇਹਦਾ ਕਤਲ ਕਰ ਦਿੱਤਾ ਗਿਆ ਸਰ ਜਿਹੜਾ ਕਤਲ ਇਹ ਦੇ ਕੱਲੇ ਵੱਲੋਂ ਕੀਤਾ ਗਿਆ ਕਿ ਉਹ ਇਹਦਾ ਨਾਲ ਹੋਰ ਵੀ ਨਾਲ ਨਹੀਂ ਨਹੀਂ ਇਹਦੇ ਨਾਲ ਕੱਲਾ ਹੀ ਸੀ ਬੰਦਾ ਹਾਲੇ ਤੱਕ ਜਿਹੜੀ ਤਸਦੀਕ ਆਈ ਉਹਦੇ ਵਿੱਚ ਕੱਲਾ ਹੀ ਬੰਦਾ ਸਾਹਮਣੇ ਆਇਆ ਇਸ ਤੋਂ ਇਲਾਵਾ ਵੀ ਕੋਈ ਕੇਸ ਚੱਲਦਾ ਨਹੀਂ ਉਹ ਹਾਲੇ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਉਹਦੇ ਸਾਰੇ ਰਿਕਾਰਡ ਸ਼ਾਂਕ ਕੇ ਤੁਹਾਨੂੰ ਦੱਸਾਂਗੇ ਹਾਲ ਦੀ ਘੜੀ ਜਿਹੜਾ ਸਾਡੇ ਧਿਆਨ 'ਚ ਇਹੋ ਸਰ ਕੀ ਕਾਰਵਾਈ ਕੀਤੀ ਗਈ ਹੈ ਟੋਟਲ ਇੱਤੇ ਸੂਨ ਤੱਕ ਜਿਹੜੀ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਉਹ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ ਚਲਿਆਂ ਦੀ ਜੋ